ਤੇ 13 14 ਦੀ ਰਾਤ ਦੀ ਗੱਲ ਆ ਦਰਮਿਆਨੀ ਰਾਤ ਨੂੰ ਦੋ ਗਰੁੱਪਾਂ ਦਾ ਪਹਿਲਾਂ ਵੀ ਟਾ ਸਰਪਾਜੀ ਕੋਈ ਚੱਲਦੀ ਸੀ 13 14 ਦੀ ਰਾਤ ਨੂੰ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਜਿਹੜੇ ਇੰਜਰਡ ਹੋਏ ਸੀ ਜਿਹਦੇ ਰਿਗਾਰਡਿੰਗ ਅਸੀਂ ਐਪੀਆ ਨੰਬਰ 20 ਅੰਡਰ ਸੈਕਸ਼ਨ 307 325 323 148 48 348 ਦੇ ਤਹਿਤ ਪਰਚਾ ਦਰਜ ਕੀਤਾ ਸੀ ਅਮਿਤ ਕੁਮਾਰ ਜਿਹੜਾ ਜਿਹੜਾ ਇਹਦੀ ਸਟੇਟਮੈਂਟ ਤੇ ਉਸ ਤੋਂ ਬਾਅਦ ਜਿਹੜੀ ਪ੍ਰਦੀਪ ਸਿੰਘ ਦੀ ਜਿਹੜੀ ਕੱਲ ਡੈਥ ਹੋਈ ਦੀ ਆ ਫਿਰਹੀ ਸੈਕਸ਼ਨ 302 ਦਾ ਮਰਡਰੀ ਦਾ ਵਧਾ ਕੀਤਾ ਜਿਹਦੇ ਵਿੱਚ ਅਸੀਂ ਦੋ ਮੁੱਲਯਮ ਜਿਹੜੇ ਆ ਗੁਰਪ੍ਰੀਤ ਲੀਆ ਸੁਪੀ ਸਨੁ ਫਰਦੀਪ ਸਿੰਘ ਔਰ ਹਰਨੁਸ ਮਾਸ ਸਨੁ ਮਜੀਤ ਬਾਸ ਇਹ ਜਿਹੜੇ ਰੈਸਟ ਕੀਤੇ ਸਾਡੇ ਕੋਲ ਦੋ ਦੰਦੇ ਪੁਲਿਸ ਮਾਨਦੇ ਆ ਇਸ ਤੋਂ ਬਿਨਾ ਮਾਨਯੋਗ ਐਸਐਸਪੀ ਸਾਹਿਬ ਦੀ ਅਦੇਤਾ ਤੇ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਸੀਏ ਦੇ ਆਪਣੇ ਦੋਨਾਂ ਥਾਣਿਆਂ ਦੀਆਂ ਤਿੰਨ ਪਾਰਟੀਆਂ ਨਹੀਂ ਅਡਾਡ ਸਪੀਚ ਕੀਤੀ ਹੋਈਆਂ ਜਿਹੜੇ ਬਾਕੀ ਵੀ ਮੁੱਲਯਮ ਆ ਉਹ ਛੇਤੀ ਕਾਬੂ ਕਰ ਲੇ ਜਾ ਪਰ ਮਾਮਲਾ ਕੀ ਸੀ ਕਰੀ ਮਾਮਲਾ ਇਹਦਾ ਲੜਾਈ ਝਗੜਾ ਮਾੜਾ ਮੋਟਾ ਪਹਿਲਾਂ ਹੋਇਆ ਹੁਣ ਉਹ ਤੋਂ ਬਾਅਦ ਹੀ ਏਡੀ ਜਿਹੜੀ ਇਹ ਗੱਲ ਇਹਨਾਂ ਨੇ ਬਦਾਈ ਇਹ ਕੋਈ ਨਸ਼ੇ ਦਾ ਕਾਰੋਬਾਰ ਤਾਂ ਵੀ ਕੋਈ ਤਾਲੁਕਾ ਤੇ ਜੀ ਇਹਨਾਂ ਦੇ ਵਿੱਚ ਜਿਹੜੇ ਗੋਸ਼ਿਕ ਮੁੱਲਜਮ ਆ ਜਿਨ੍ਹਾਂ ਦੇ ਸਾਡੇ ਆ ਫਿਗਰ ਹੋ ਰਹੇ ਆ ਦਰਾਨੇ ਇਨਵੈਸਟੀਗੇਸ਼ਨ ਉਹਨਾਂ ਦੇ ਨਸ਼ੇ ਦੇ ਪਰਚੇ ਵੀ ਛੋਟੇ ਛੋਟੇ ਪਹਿਲਾਂ ਹੈਗੇ ਇੱਕ ਇੱਕ ਬੂੜੋ ਇਸ ਇਸ ਗੈਂਗਵਾਲ ਦਾ ਲੋਕੀ ਚਿੰਤਾ ਦਾ ਵਿਸ਼ਾ ਜੀ ਜੀ ਪਰਸੋਂ ਲੋਕੀ ਚੱਕਤ ਕੰਮ ਕਰ ਉਠਾਈ ਜਾਂਦੇ ਆ ਸਾਡੇ ਵੱਲੋਂ ਜਿਹੜਾ ਗੈਰ ਕਾਨੂੰਨੀ ਐਂਸਰ ਹੈ ਬਿਲਕੁਲ ਸਖਤੀ ਨਾਲ ਇਹਨਾਂ ਨੂੰ ਪੇਸ਼ ਆਵਾਂਗੇ ਕਾਨੂੰਨੀ ਤੌਰ ਤੇ ਵੀ ਤੇ ਹਰ ਤਰ੍ਹਾਂ ਦੀ ਸਖਤੀ ਕੀਤੀ ਜਾਊਗੀ ਜਿਹੜੀ ਬਦਮਾਸ਼ੀ ਹੈ ਇਹ ਬਿਲਕੁਲ ਵੀ ਕਿਸੇ ਵੀ ਕਿਉਂ ਦਾ ਟੋਲਰੇਟ ਨਹੀਂ ਕੀਤੀ ਜਾਊਗੀ ਬਿਲਕੁਲ ਸਖਤ ਸੈਕਸ਼ਨ ਦੇ ਤਹਿਤ ਬੁੱਕ ਕਰਾਂਗੇ ਸਰ ਕੋਈ ਵੈਪਨ ਵਗੈਰਾ ਵੀ ਮਿਲੇ ਉਹਨਾਂ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈ ਕੋਈ ਨਹੀਂ ਅਜੇ ਇਹ ਤਫਤੀਸ਼ ਦਾ ਪਾਰਟ ਹੈ ਕਿਉਂਕਿ ਵੈਪਨ ਵੀ ਦੇ ਵਿੱਚ ਜਿਹੜੇ ਡੰਡੇ ਤੇ ਕਿਰਪਾਨਾਂ ਹੀ ਵਰਤੀਆਂ ਨੇ ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ ਜੀ ਮਾਮਲਾ ਜੇ ਤਿੰਨ ਤੇ ਬਾਈ ਨੇ ਮੈਂ ਬਾਕੀ ਅਨੁਛਤ ਇਹਨੇ ਪੰਜ ਇਹ ਸਾਡੀ ਤਤਕਸ਼ ਦਾ ਪਾਰਟ ਆ ਉਹ ਕੈਰੀ ਹੋਣਾ ਫਿਰ ਤੁਹਾਨੂੰ ਬਾਅਦ ਚੋ ਡਿਸਕਲੋਜ਼ ਕਰਦਾ ਸਰ ਇੱਕ ਸ਼ਹਿਰ ਦੇ ਵਿੱਚ ਕਾਲੇ ਸ਼ੀਸ਼ੇ ਮੰਨ ਲਓ ਕਿ ਲਗਾ ਕੇ ਗੱਡੀ ਆਮ ਕੋ ਮਰੀਆਂ ਨੇ ਆ ਰਹੀ ਵਿੱਚ ਮੰਨ ਲਓ ਕਿ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਖਤਮ ਹੋਇਆ ਕੱਲ ਨੂੰ ਤੇ ਉਹਦੇ ਵਿੱਚ ਮੰਨ ਲਓ ਕਿ ਕੀ ਕਹਿ ਸਕਦੇ ਆਪਾਂ ਮੰਨ ਕੇ ਵੀ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਚਾ ਉਹਨਾਂ ਦੇ ਮੰਨ ਲਓ ਕਿ ਕੀ ਸਿਸਟਮ ਆ ਵੀ ਉਹਨਾਂ ਤੇ ਫੌਨਰ ਨੂੰ ਕੋਈ ਨੱਖ ਨਹੀਂ ਪਾ ਰਹੀ ਤੇ ਕਾਲੇ ਸ਼ੀਸ਼ੇ ਵਾਲੀਆਂ ਤੁਸੀਂ ਅਜ ਮੇਰੇ ਧਿਆਨ ਚ ਲੈ ਲੈਂਦਾ ਅੱਜ ਜੀ ਅਸੀਂ ਜਿਹੜਾ ਅੱਜ ਤੋਂ ਸ਼ੁਰੂ ਕਰਾਂਗੇ ਜਿਹੜੇ ਕਾਲਜ ਵਿਦਿਆਲੇ ਜਿੰਨੇ ਵੀ ਐ ਉਹ ਫਿਲਮਾਂ ਦਾ ਤਰਾਮਾਂਗੇ ਵੀ ਦਾ ਚਲਾਨ ਵੀ ਕਰਾਂਗੇ ਟੈਕ ਟੈਕ ਦੇ ਨਾਲ ਵੀ ਸਰ ਆਪਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੋਟਾ ਪਿੱਛੇ ਜਿਹੇ ਹੋ ਗਏ ਨੇ ਕਿ ਹੁਣ ਵੀ ਆ ਇੱਕ ਰੱਤੀਪੁਰ ਦੇ ਨੌਜਵਾਨ ਦੀ ਇੱਕ ਲਖਵਾਲੀ ਜਿਹੜੇ ਸੜਕ 'ਤੇ ਗਿਆ ਮੁੰਡਾ ਮਿਲਿਆ ਤੇ ਉਹਨਾਂ ਬਾਰੇ ਕੀ ਕੁਛ ਹੈ ਇਹ ਸਾਡੀ ਅਪੀਲ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਲੋਂ ਡੀਜੀਪੀ ਸਾਹਿਬ ਬਲੋਂ ਤੇ ਪੰਜਾਬ ਸਰਕਾਰ ਬਲੋਂ ਇਹ ਇਹ ਤਾਂ ਹੈ ਸਾਨੂੰ ਤੁਹਾਡੇ ਜਰੀਏ ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹਨਾ ਜਿਨ੍ਹਾਂ ਦੇ ਬੱਚੇ ਨਸ਼ੇ ਦੇ ਲੱਗੇ ਆ ਉਹ ਆਪ ਬਾਰੇ ਮੁਰੇ ਹੋ ਗਏ ਸਾਡੇ ਫੋਨ ਨੰਬਰ ਹੈ ਮੇਰਾ ਸਰਕਾਰੀ ਨੰਬਰ ਹੈ ਐਸਚੂ ਸਾਹਿਬ ਦਾ ਸਰਕਾਰੀ ਨੰਬਰ ਹੈ ਉੱਤੇ ਸਾਡੇ ਦਿਨ ਜਾਂ ਰਾਤ ਵੇਲੇ ਜਦੋਂ ਵੀ ਟਾਈ ਅਪ ਕਰ ਸਕਦੇ ਜਿਹਦਾ ਕਿਸੇ ਦਾ ਬੱਚਾ ਐਡਿਕਟਡ ਹੈ ਸਾਡੀ ਪ੍ਰਾਇਮਰੀ ਤੌਰ ਤੇ ਡਿਊਟੀ ਆ ਉਸ ਬੱਚੇ ਨੂੰ ਚੰਗੀ ਸੰਗ ਦੇ ਵਿੱਚ ਲੈ ਆਉਣਾ ਦਾ ਨਸ਼ਾ ਛਡਾਣਾ ਉਹਨੂੰ ਅਸੀਂ ਡੀਡਿਕਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ ਜੇ ਕੋਈ ਵੇਚਣ ਵਾਲਾ ਹੈ ਪੈਡਲਰ ਉਹਨੂੰ ਅਸੀਂ ਬੁੱਕ ਕਰਾਂਗੇ ਤੇ ਉਹਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜੀ ਸਾਡੀ ਸਪਲਾਈ ਲਾਈਨ ਟੁੱਟ ਸਕੇ ਜਿਹੜੀ ਸਾਡੀ ਹੋਰ ਯੂਥ ਹੈ ਉਹ ਇਸ ਬਾੜੇ ਜਿਹੜੀ ਦਲਦਲ ਦੇ ਵਿੱਚ ਵੱਤ ਸਕੇ ਸਾਡੀ ਹਰ ਸੰਭਵ ਕੋਸ਼ਿਸ਼ ਹੋਊਗੀ ਮੇਰੀ ਤੇ ਮੇਰੀ ਆਪਣੀ ਟੀਮ ਦੀ ਸਾਰੀ ਦੀ ਤੇ ਸਰਕਾਰ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਵਾਰ-ਵਾਰ ਹਦਾਇਤਾਂ ਵੀ ਇਹੀ ਨੇ ਮੇਰੀ ਰਿਕਵੈਸਟ ਤੁਹਾਡੇ ਜਿਹੜੀ ਸਾਰੇ ਲੋਕਾਂ ਨੂੰ ਫਿਰ ਵੀ ਦੁਬਾਰਾ ਫਿਰ ਅਪੀਲ ਕਰਨੀ ਚਾਹਨਾ ਕੋਈ ਵੀ ਤੁਹਾਡੇ ਕੋਲ ਵੇਚਣ ਵਾਲਾ ਹੈ ਕੋਈ ਉਹਦਾ ਗੱਡੀ ਨੰਬਰ ਦੇ ਦਿਓ ਸਾਨੂੰ ਕਈ ਵਾਰ ਸ਼ਹਿਰ ਚ ਕੋਈ ਇਹ ਤੋਂ ਬਿਨਾ ਪਟਾਕੇ ਟੁਕੇ ਮਾਰਨ ਵਾਲੇ ਕਾਲੇ ਸ਼ੀਸ਼ਿਆਂ ਵਾਲਾ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਕੋ ਤੁਸੀਂ ਦਾ ਸਿਰਫ ਗੱਡੀ ਨੰਬਰ ਨੋਟ ਕਰ ਲਓ ਉਹ ਸਾਨੂੰ ਸਿਰਫ ਮੈਸੇਜ ਕਰ ਦਿਓ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜਾ ਐਕਸ਼ਨ ਲੈ ਸਕੀਏ ਸ਼ਹਿਰ ਚ ਹੁੱਲੜਵਾਦੀ ਬਹੁਤ ਜ਼ਿਆਦਾ ਆ ਮੋਟਰਸਾਈਕਲਾਂ ਤੇ ਮੁੰਡੇ ਨਾ ਆਮ ਤਲਵਾਰਾਂ ਲੈ ਕੇ ਘੁੰਮਦੇ ਵੀ ਹੈ ਬਈ ਜੀ ਇਹ ਬਿਲਕੁਲ ਹੁਣ ਆਇਆ ਤੁਹਾਨੂੰ ਪੰਜ ਚਾਰ ਦਿਨ ਹੀ ਦਿਖ ਜੂਗਾ ਇਹ ਦਾ ਅਸਰ ਨਫਰੀ ਦੀ ਬੋ ਘਾਟਾ ਉਹਦੇ ਕਰਕੇ ਵੀ ਤੁਸੀਂ ਮੰਨਦੇ ਹੋ ਵੀ ਇਹ ਸਾਰਾ ਕੁਝ ਹੋ ਰਿਹਾ ਨਾ ਨਫਰੀ ਦੀ ਘਾਟ ਤਾਂ ਮਹਿਸੂਸ ਹੁੰਦੀ ਹੈ ਉਹਦੇ ਲਈ ਕੋਈ ਨੇ ਲਾਰੇ ਜੀ ਸਾਡੇ ਸੀਨੀਅਰ ਅਫਸਰ ਜਿਹੜੀ ਹੋਰ ਨਵੀਂ ਰਿਕਰੂਟਮੈਂਟ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਆ ਉਹ ਜਿਵੇਂ ਟ੍ਰੇਨਿੰਗ ਕਰਕੇ ਆਦੇ ਆ ਉਦੋਂ ਨਫਰੀ ਪੂਰੀ ਹੋ ਜਾਂਦੀ ਹੈ